ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਅਮਰਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹਦੇ ਚ 6 ਕਿਲੋ 106 ਗ੍ਰਾਮ ਹਿਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ ਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਤਿੰਨੇ ਨਾਲ ਚ ਮੇਜਰ ਹੈ ਇੱਕ ਜੁਵਨਾਈਲ ਹੈ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜੇ ਸਮੱਗਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਉਹ ਸਮੱਗਲਰ ਹੈ ਉਹਦੇ ਨਾਲ ਇਨਟੈਕ ਸੀਗਾ ਜਿਹੜਾ 메ਨ ਦੋਸ਼ੀ ਆ ਸਰਬਜੀ ਤੇਲियस ਜੋਬਨ ਕਿਉਂਕਿ ਤਨੂੰ ਆ ਅਮਰਸਰ ਰੂਰਲ ਦਾ ਰਹਿਣ ਵਾਲਾ ਪਹਿਲਾਂ ਵੀ ਇੱਥੇ ਪਰਚਾ ਦਰਜ ਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਦੀ ਪੁੱਛ ਕੇ ਚੇ ਆਈ ਆ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਆ ਦੀਆਂ ਪਾ ਕੇ ਵੈਪਨ ਵੀ ਮੰਗਾਏ ਆ ਤੇ ਨਾਲ ਹੀਰੋਇਨ ਵੀ ਮੰਗਾਈ ਏ ਸੋ ਉਹਦੇ ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੁਵਨਾਈਜ਼ ਵੀ ਸੀ ਉਹਦੀ ਵੀ ਅਰੈਸਟ ਹੋਈ ਹੈ ਇਸ ਤੋਂ ਇਲਾਵਾ ਧਰਮ ਸਿੰਘ ਐਲੀਅਸ ਹੈਪੀ ਇਹ ਸਾਰੇ ਜਨਾਲਾ ਏਰੀਆ ਦੇ ਰਹਿਣ ਵਾਲੇ ਦੋਨੇ ਕੁਲਵੀਰ ਐਲੀਅਸ ਗੁਰਦੀਪ ਐਲੀਅਸ ਥਾਮਸ ਇਹ ਵੀ ਜਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ 6 ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁੱਛਗਿੱਛ ਹੈ ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹੀਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਕਿ ਕੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡੰਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਕੇ ਇਹ ਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਔਰ ਇੱਕ ਵਾਰ ਫੜਿਆ ਗਿਆ ਹੈ ਹੀਰੋਇਨ ਦੇ ਕੇਸ ਵਿੱਚ ਉਹ ਜਮਾਨ ਤੇ ਆ ਗਿਆ ਉਹ স্মਲ ਕੁਆਂਟੀਟੀ ਸੀਗੀ ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ ਉਦੇ ਖਿਲਾਫ ਪਹਿਲਾਂ ਆਰਮ ਡੈਕਟ ਦਾ ਪਰਚਾ ਦਰਜਾ ਲੋਪੋ ਕੇ ਅਮਰਸਰ ਰੂਰਲ ਉਹ ਵੀ ਇਸ ਡਾਕਟਰੀਟ ਸ਼ਾਮਲ ਕੀਤਾ ਇਹਨੇ ਬੇਸਿਕ ਇਹਦਾ ਮੋਡਸ ਪ੍ਰੈਂਡੀ ਇਹੀ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੰਦਾ ਸੀਗਾ ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ smartphones use ਕਰਦੇ ਸੀ ਸਾਰਾ ਨੂੰ memorys refresh ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰ ਤੋ ਮੈਂ ਸਾਰੀ ਟੀਮ ਨੂੰ ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਰਪਾਲ ਜੀ ਜਗਵਿੰਦਰ ਜੀ ਹਰਮਿੰਦਰ ਸਾਡੇ ਏਸੀਪੀ ਸ਼ਿਵਦਰਸ਼ਨ ਜੀ ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ ਬਹੁਤ ਵੈਪਨਸ ਐਂਡ ਹਿਰੀਓ